ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਚੱਪਣੀ ਦੇ ਦਰਦ ਬਾਰੇ, ਜੋ ਆਪਣੀ ਗੋਡੇ ਦਾ ਕੈਪ ਹੁੰਦਾ ਹੈ ਜਿਸ ਨੂੰ ਕਿਹਾ ਜਾਂਦਾ, ਇਸ ਜਗ੍ਹਾ ਤੇ ਆਪਣੇ ਦਰਦ ਹੁੰਦਾ ਰਹਿੰਦਾ ਸਿਰਫ ਇਸੇ ਦੇ ਆਲੇ ਦੁਆਲੇ, ਕਿਉਂਕਿ ਸਭ ਤੋਂ ਵੱਧ ਜਦੋਂ ਆਪਾਂ ਗੋਡਾ ਮੋੜਦੇ ਹਾਂ, ਸਿੱਧਾ ਕਰਦੇ ਹਾਂ, ਆਪਣੀ ਚੱਪਣੀ ਹੈ ਜੋ ਜ਼ਿਆਦਾ ਕੰਮ ਕਰਦੀ ਹੈ। ਸੋ ਚੱਪਣੀ ਦੇ ਦਰਦ ਨੂੰ ਕਿਵੇਂ ਠੀਕ ਕਰ ਸਕਦੇ ਹਾਂ, ਆਸਾਨ ਕਸਰਤਾਂ ਤੁਹਾਨੂੰ ਦੱਸਾਂਗੇ। ਔਰ ਨਾਲ ਦੀ ਨਾਲ ਹੀ ਜੋ ਚੱਪਣੀ ਹੈ ਉਹ ਆਪਣੀ ਇੱਕ ਗੱਡੀ ਦੀ ਤਰ੍ਹਾਂ ਕੰਮ ਕਰਦੀ ਹੈ। ਜੋ ਥੱਲੇ ਆਪਣੀ ਹੱਡੀਆਂ ਹੁੰਦੀਆਂ ਨੇ, ਫੀਮਰ ਬੋਨ ਹੋ ਗਈ ਔਰ ਨੀਚੇ ਵਾਲੀ ਜੋ ਟਿਬੀਆ ਬੋਨ ਹੈ ਉਹ ਹੈਗੀ ਆ ਸੜਕ, ਔਰ ਜੋ ਚੱਪਣੀ ਹੈ ਉਹ ਆਪਣੀ ਗੱਡੀ ਹੈ, ਕਿਉਂਕਿ ਉਮਰ ਵਾਧੀ ਦੌਰਾਨ ਸੜਕ ਦੇ ਵਿੱਚ ਟੋਏ ਪੈ ਜਾਂਦੇ ਨੇ। ਸੋ ਅੱਜ ਦੀਆਂ ਕਸਰਤਾਂ ਆਪਾਂ ਟੋਏ ਭਰਾਂਗੇ ਔਰ ਆਪਣੀ ਜੋ ਗੱਡੀ ਹੈ ਉਹ ਸਮੂਥ ਚੱਲ ਸਕੇ, ਤਾਂ ਕਿ ਆਪਣੀ ਚੱਪਣੀ ਹੈ ਉਹ ਸਮੂਥ ਕੰਮ ਕਰ ਸਕੇ ਮੋੜਨ ਵੇਲੇ ਔਰ ਸਿੱਧੇ ਕਰਨ ਵੇਲੇ। ਤੁਸੀਂ ਦੇਖੋਗੇ ਆਸਾਨ ਕਸਰਤਾਂ ਨੇ, ਸਵੇਰੇ ਸ਼ਾਮ ਕਰਨੀਆਂ ਨੇ, ਔਰ ਜ਼ਿਆਦਾਤਰ ਇਹ ਜਿਨ੍ਹਾਂ ਨੂੰ ਗਠੀਆ ਹੋ ਜਾਂਦਾ ਉਹਨਾਂ ਦੇ ਵਿੱਚ ਸਭ ਤੋਂ ਵੱਧ ਤੰਗ ਕਰਦੀ ਹੈ, ਕਿਉਂਕਿ ਇਸ ਦੇ ਰਾਉਂਡ ਆਸਟੀਓਫਾਈਟਸ ਬਣ ਜਾਂਦੇ ਨੇ, ਜੋ ਕਿ ਜਦੋਂ ਗੋਡਾ ਮੋੜਨਾ ਜਾਂ ਗੋਡਾ ਸਿੱਧਾ ਕਰਨ ਵੇਲੇ ਦਰਦ ਹੁੰਦੇ ਆ, ਜਾਂ ਫਿਰ ਜਦੋਂ ਪੌੜੀਆਂ ਚੜ੍ਹਨੀਆਂ ਜਾਂ ਉਤਰਨੀਆਂ ਉਦੋਂ ਦਰਦ ਹੁੰਦੇ ਆ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਓ। ਔਰ ਅਗਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸੋ ਆਓ ਸਟਾਰਟ ਕਰਦੇ ਹਾਂ ਚੱਪਣੀ ਦੇ ਦਰਦ ਦੀਆਂ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਕਸਰਤ ਕਰਨ ਲੱਗੇ ਹਾਂ, ਬੈੱਡ ਤੇ ਸਿੱਧੇ ਲੇਟ ਜਾਂਗੇ। ਪਹਿਲੀ ਕਸਰਤ ਹੀ ਕੀ ਹੈ, ਤੁਸੀਂ ਨਾਲ ਵਾਲੇ ਗੋਡੇ ਨੂੰ ਮੋੜ ਲੈਣਾ। ਜੋ ਖੱਬਾ ਗੋਡਾ ਹੈ ਇਸ ਦੀ ਕਸਰਤ ਕਰਨ ਲੱਗੇ ਹਾਂ ਆਪਾਂ, ਖੱਬੇ ਚੱਪਣੀ ਦੀ, ਔਰ ਆਪਾਂ ਪੈਰ ਨੂੰ ਅੰਦਰ ਮੋੜਾਂਗੇ ਔਰ ਲੱਤ ਉੱਪਰ ਚੱਕ ਦਾਂਗੇ ਜਿੰਨੀ ਕੁ ਜਿੰਨੀ ਕੁ ਚੱਕ ਹੁੰਦੀ ਆ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਨਹੀਂ ਆ ਵੀ ਬਹੁਤ ਉੱਚੀ ਚੱਕ ਦੇਣੀ ਆ, ਬਸ ਤੁਸੀਂ ਸਮਝ ਲਓ ਵੀ ਚਾਲੀ ਤੋਂ ਪੰਤਾਲੀ ਡਿਗਰੀ ਤੱਕ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਹੀ ਦੂਸਰੀ ਸਾਈਡ। ਗੋਡਾ ਮੋੜ ਕੇ, ਪੈਰ ਅੰਦਰ ਚੱਕ ਕੇ ਆਪਣੀ ਲੱਤ ਸਿੱਧੀ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਹੁਣ ਦੂਸਰੀ ਕਸਰਤ ਕਰਨ ਲੱਗੇ ਹਾਂ ਚੱਪਣੀ ਦੇ, ਕਿਉਂਕਿ ਅਟੈਚਮੈਂਟ ਸਾਈਡ ਵਾਲੇ ਮਸਲਸ ਵੀ ਹੁੰਦੇ ਨੇ, ਹਿਪ ਅਬਡਕਟਰਸ। ਸੋ ਹੁਣ ਆਪਾਂ ਤੁਹਾਨੂੰ ਹਿਪ ਅਬਡਕਸ਼ਨ ਕਰਕੇ ਦਿਖਾਵਾਂਗੇ। ਸਾਈਡ ਲੈ ਕੇ ਪੈ ਜਾਓਗੇ ਤੁਸੀਂ, ਨੀਚੇ ਵਾਲਾ ਗੋਡਾ ਮੋੜ ਲੈਣਾ ਔਰ ਜੋ ਖੱਬੀ ਲੱਤ ਹੈ, ਸੱਜੀ ਲੱਤ ਹੈ, ਉਹ ਸਿੱਧੀ, ਖੱਬਾ ਗੋਡਾ ਮੋੜ ਲਿਆ, ਲੱਤ ਉੱਪਰ ਚੱਕਤੀ, ਪੈਰ ਅੰਦਰ ਮੋੜਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਕਿਉਂਕਿ ਜਦੋਂ ਆਪਾਂ ਚੱਲਦੇ ਹਾਂ, ਆਪਣੇ ਗੋਡੇ ਦਾ ਸਭ ਤੋਂ ਵੱਧ ਜ਼ੋਰ ਲੱਗਦਾ ਔਰ ਹਿਪ ਅਬਡਕਟਰਸ ਬਹੁਤ ਜ਼ਿਆਦਾ ਕੰਮ ਕਰਦੇ ਆ। ਤੁਹਾਨੂੰ ਅੱਗੇ ਇਸ ਦਾ ਡਿਟੇਲ ਇੱਕ ਵਾਰੀ ਹੋਰ ਫੇਰ ਦੱਸਾਂਗੇ। ਸੋ ਫਿਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਹੀ ਇਸ ਸਾਈਡ, ਦਸ ਵਾਰੀ ਹੀ ਦੂਸਰੀ ਸਾਈਡ। ਦੂਸਰੀ ਸਾਈਡ ਵੀ ਕਰਕੇ ਦਿਖਾਉਣ ਲੱਗਿਆ ਤੁਹਾਨੂੰ। ਪੈਰ ਅੰਦਰ ਮੋੜ ਲੈਣਾ ਔਰ ਲੱਤ ਉੱਪਰ ਚੱਕ ਦੇਣੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ, ਕਸਰਤ ਨੰਬਰ ਦੋ। ਕਸਰਤ ਨੰਬਰ ਤਿੰਨ ਕੀ ਹੈ? ਇਸ ਦੇ ਵਿੱਚ ਆਪਾਂ ਬੈਠ ਜਾਂਗੇ ਔਰ ਆਪਾਂ ਮੋਬਿਲਾਈਜੇਸ਼ਨ ਕਰਾਂਗੇ ਪਟੈਲਾ ਬੋਨ ਦੀ। ਲੱਤ ਬਿਲਕੁਲ ਢਿੱਲੀ ਛੱਡ ਦੇਣੀ ਹੈ ਔਰ ਜਿੱਥੋਂ ਆਪਣੀ ਚੱਪਣੀ ਹੈ, ਉਸ ਨੂੰ ਫੜ ਕੇ ਆਪਾਂ ਹਿਲਾਉਣਾ ਅੱਗੇ ਪਿੱਛੇ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਸਾਈਡ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਇਦਾਂ ਹਿਲਾਵਾਂਗੇ। ਦੇਖੋ ਤੁਸੀਂ ਧਿਆਨ ਨਾਲ, ਪਹਿਲਾਂ ਆਪਾਂ ਚੱਪਣੀ ਨੂੰ ਫੜ ਲੈਣਾ, ਚੱਪਣੀ ਹਿਲਾਉਣੀ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਹੋ ਗਿਆ ਤੁਹਾਡਾ ਇੰਟੀਰੀਅਰ ਪੋਸਟੀਰੀਅਰ। ਹੁਣ ਆਪਾਂ ਲੇਟਰਲ ਮੀਡੀਅਲ ਕਰਾਂਗੇ ਸਾਈਡ ਔਰ ਖੱਬੇ ਨੂੰ। ਦੇਖੋ, ਢਿੱਲੀ ਜੀ ਛੱਡ ਦੇਣੀ ਹੈ, ਬਿਲਕੁਲ ਲੱਤ ਢਿੱਲੀ ਰਹੇਗੀ ਔਰ ਆਪਾਂ ਇਹਨੂੰ ਖੱਬੇ ਸੱਜੇ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਵਾਰੀ ਉੱਪਰ ਥੱਲੇ ਔਰ ਪੰਜ ਵਾਰੀ ਇੱਧਰ ਨੂੰ। ਇਹ ਹੋ ਗਈ ਤੁਹਾਡੀ ਪਟੈਲਰ ਮੋਬਿਲਾਈਜੇਸ਼ਨ। ਹੁਣ ਨੈਕਸਟ ਕਸਰਤ ਕਰਕੇ ਦਿਖਾਉਣ ਲੱਗੇ। ਐਕਸਰਸਾਈਜ਼ ਨੰਬਰ ਚਾਰ ਦੇ ਵਿੱਚ ਕੀ ਕਰਾਂਗੇ? ਆਪਾਂ ਇੱਕ ਟਾਵਲ ਦਾ ਰੋਲ ਵੀ ਲੈ ਸਕਦੇ ਹਾਂ ਔਰ ਜਾਂ ਇੱਕ ਪਿੱਲੋ ਲੈ ਸਕਦੇ ਹਾਂ। ਇਸ ਨੂੰ ਆਪਾਂ ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਦੇਣਾ ਔਰ ਦੋਨਾਂ ਗੋਡਿਆਂ ਨੂੰ ਵਿਚਾਲੇ ਇਦਾਂ ਜ਼ੋਰ ਦੀ ਦੱਬਣਾ ਔਰ ਇਸ ਤੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਜ਼ੋਰ ਦੀ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਦਬਤਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਕਸਰਤ ਨੰਬਰ ਚਾਰ। ਆਪਾਂ ਤੁਹਾਨੂੰ ਪੰਜਵੀਂ ਕਸਰਤ ਕਰਕੇ ਦਿਖਾਉਣ ਲੱਗੇ ਹਾਂ। ਉਸ ਦੇ ਲਈ ਕੀ ਹੈ, ਜੋ ਤੁਹਾਡਾ ਟਾਵਲ ਰੋਲ ਹੈ ਉਸ ਨੂੰ ਤੁਸੀਂ ਬਿਲਕੁਲ ਗਿੱਟੇ ਦੇ ਨੀਚੇ ਰੱਖ ਦੇਣਾ ਇਸ ਜਗ੍ਹਾ ਤੇ, ਔਰ ਇਸ ਨੂੰ ਤੁਸੀਂ ਨੀਚੇ ਨੂੰ ਦੱਬਣਾ ਜ਼ੋਰ ਦੀ, ਜਿੰਨਾ ਤੁਹਾਡੇ 'ਚ ਜ਼ੋਰ ਹੈ ਜ਼ੋਰ ਲਾ ਦੇਣਾ। ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦੱਬ ਦੇਣਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਦੱਬ ਦੇਣਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਦੱਬ ਦੇਣਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਹੋ ਗਈ ਤੁਹਾਡੀ ਨੀ ਆਈਸੋਮੈਟ੍ਰਿਕਸ, ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਪੰਜ। ਹੁਣ ਤੁਹਾਨੂੰ ਕਸਰਤ ਨੰਬਰ ਜਿਹੜੀ ਛੇ ਹੈ ਉਹ ਆਪਾਂ ਤੁਹਾਨੂੰ ਖੜ ਕੇ ਕਰਕੇ ਦਿਖਾਵਾਂਗੇ। ਨੈਕਸਟ ਕਸਰਤ ਕੀ ਹੈ, ਆਪਾਂ ਸਕੁਐਟ ਕਰਾਂਗੇ। ਪਿੱਛੇ ਕੋਈ ਸਪੋਰਟ ਨਹੀਂ ਚਾਹੀਦੀ। ਅਗਰ ਤੁਸੀਂ ਲੱਗਦਾ ਵੀ ਪਿੱਛੇ ਸਪੋਰਟ ਚਾਹੀਦੀ ਹੈ ਤਾਂ ਤੁਸੀਂ ਦੀਵਾਰ ਦੇ ਨਾਲ ਖੜ ਕੇ ਕਰ ਸਕਦੇ ਹੋ। ਅਗਰ ਤੁਸੀਂ ਮੰਨਦੇ ਹੋ ਵੀ ਹਾਂ ਆਪਾਂ ਬਹੁਤ ਤਾਕਤਵਰ ਹਾਂ, ਵੀ ਕੋਈ ਘਬਰਾਉਣ ਦੀ ਗੱਲ ਨਹੀਂ, ਆਪਾਂ ਕਰ ਸਕਦੇ ਹਾਂ, ਦੋਨੋਂ ਹੱਥ ਜ਼ੋਰ ਦੀ ਫੜ ਲੈਣੇ ਨੇ ਔਰ ਆਪਾਂ ਨੀਚੇ ਜਾਵਾਂਗੇ ਇੱਦਾਂ, ਇੱਕ ਦੋ ਤਿੰਨ ਚਾਰ ਪੰਜ, then ਵਾਪਸ। ਫਿਰ ਨੀਚੇ ਜਾਵਾਂਗੇ ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਨੀਚੇ ਜਾਵਾਂਗੇ ਇੱਕ ਦੋ ਤਿੰਨ ਚਾਰ ਪੰਜ, then relax. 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 ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸਕੁਐਟ ਕਸਰਤ। ਇਹ ਤੁਸੀਂ ਦੀਵਾਰ ਨਾਲ ਖੜ੍ਹ ਕੇ ਵੀ ਕਰ ਸਕਦੇ ਹੋ, ਬਿਨਾਂ ਦੀਵਾਰ ਤੋਂ ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਵੀ ਤੁਹਾਨੂੰ ਸਪੋਰਟ ਦੀ ਲੋੜ ਹੈ ਤਾਂ ਤੁਸੀਂ ਸਪੋਰਟ ਲੈ ਕੇ ਕਰ ਸਕਦੇ ਹੋ। ਸੋ ਇਹ ਸਨ ਕਸਰਤਾਂ। ਅਗਰ ਤੁਹਾਡੀ ਗੋਡੇ ਦੀ ਚੱਪਣੀ ਦੇ ਵਿੱਚ ਦਰਦ ਹੈ ਤਾਂ ਇਸ ਦਰਦ ਨੂੰ ਤੁਸੀਂ ਕਿਵੇਂ ਠੀਕ ਕਰ ਸਕਦੇ ਹੋ, ਕਿਵੇਂ ਤੁਸੀਂ ਕਸਰਤਾਂ ਕਰਨੀਆਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰੋ। ਔਰ ਅਗਰ ਤੁਹਾਨੂੰ ਕੋਈ ਵੀ ਕਸਰਤ ਸਮਝ ਨਹੀਂ ਆਉਂਦੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਪੁੱਛ ਲਓ, ਅਸੀਂ ਤੁਹਾਨੂੰ ਦੱਸ ਦਾਂਗੇ। ਔਰ ਜਾਂ ਸਾਨੂੰ ਇੰਸਟਾਗ੍ਰਾਮ I D ਤੇ ਕੰਟੈਕਟ ਕਰ ਲਓ, ਔਰ ਜਾਂ ਸਾਡੇ ਗਿਵਨ ਜੋ ਸਾਡਾ ਨੰਬਰ ਹੈ, ਨੰਬਰ ਦਿੱਤਾ ਉਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਉਮੀਦ ਕਰਦਾ ਅੱਜ ਦੀਆਂ ਕਸਰਤਾਂ ਤੁਹਾਨੂੰ ਬਹੁਤ ਵਧੀਆ ਲੱਗੀਆਂ ਹੋਣਗੀਆਂ। ਮਿਲਾਂਗੇ ਜਲਦ ਇੱਕ ਨਵੀਂ ਕਸਰਤ, ਇੱਕ ਨਵੇਂ ਕਸਰਤ ਵਾਲੀ ਵੀਡੀਓ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।